ਜਿਨ੍ਹਾਂ ਨੇ ਮੈਸਸਬੰਦਾ ਜੋ ਅੱਜ ਦਾ ਭਾਰਤ ਆ ਉਸ ਭਾਰਤ ਨੂੰ ਕਾਇਮ ਰੱਖਣ ਦੇ ਲਈ ਅੱਜ ਆਜ ਦਾ ਦੇਸ਼ ਆ ਹਿੰਦੁਸਤਾਨ ਆ ਉਸ ਹਿੰਦੁਸਤਾਨ ਨੂੰ ਕਾਇਮ ਰੱਖਣ ਦੇ ਲਈ ਕੁਰਬਾਨੀਆਂ ਦਿੱਤੀਆਂ ਸੀ ਅੱਜ ਤੋਂ ਠੀਕ 350 ਸਾਲ ਪਹਿਲਾਂ ਪਰ ਲੇਕਿਨ ਅੱਜ ਬਹੁਤ ਹੀ ਅਫਸੋਸ ਵਾਲੀ ਗੱਲ ਆ ਕਿ ਦੇਸ਼ ਦਾ ਜਿਹੜਾ ਹੁਕਮਰਾਨ ਆ ਦੇਸ਼ ਦੀ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਦੇਸ਼ ਦੇ ਸਾਡੇ ਚੰਡੀਗੜ੍ਹ ਨੂੰ ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ 350 ਸਾਲ ਪਹਿਲਾਂ ਸਾਡੇ ਗੁਰੂਆਂ ਨੇ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਲਈ ਆਪਣਾ ਬਲੀਦਾਨ ਦਿੱਤਾ ਔਰ ਦੇਸ਼ ਇੱਕ ਮੁੱਠ ਰੱਖਿਆ ਦੇਸ਼ ਦੀ ਨੂੰ ਕਾਇਮ ਰੱਖਿਆ ਪਰ ਲੇਕਿਨ ਅੱਜ ਉਸੇ ਤਰੀਕੇ ਦੇ ਨਾਲ ਜਦੋਂ ਉਦੋਂ ਜ਼ਾਲਮ ਆਮ ਲੋਕਾਂ ਤੇ ਹਮਲਾ ਕਰ ਰਹੇ ਸੀ ਆਪ ਲੋਕਾਂ ਨੂੰ ਖਤਮ ਕਰ ਰਹੇ ਸੀ ਅੱਜ ਉਸੇ ਤਰੀਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਹਰ ਕੈਂਪਲ ਤੇ ਹਮਲਾ ਬਰ ਰਹੀ ਆ ਵੱਡੀਆਂ ਧਾਰਨਾ ਨੇ ਜੀਆਂ ਪਾਕੜਾ ਵਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਦੀ ਔਰ ਉਸ ਬਾਅਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਅੱਜ ਤੋਂ ਠੀਕ 5-6 ਸਾਲ ਪਹਿਲਾਂ ਦਨ ਕਾਲੇ ਕਾਨੂੰਨ ਲਿਆ ਕੇ ਭਾਰਤ ਦੀ ਖੇਤੀ ਤੇ ਪੰਜਾਬ ਦੀ ਖੇਤੀ ਤੇ ਕਬਜ਼ਾ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਇਹ ਸਾਰੀਆਂ ਕੋਸ਼ਿਸ਼ਾਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਸੂਰਮੇ ਵਾਹਰ ਲੋਕਾਂ ਨੇ ਇੱਕ ਮੋਠੋ ਇੱਕ ਜਟੋਕ ਕੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਪਰ ਲੇਕਿਨ ਆ ਜੋਸ਼ੇ ਤਰੀਕੇ ਜਿਵੇਂ ਠੀਕ 350 ਸਾਲ ਪਹਿਲਾਂ ਜ਼ਾਲਮ ਹਮਲਾ ਕਰ ਰਹੇ ਸੀ ਜਦੋਂ ਪੰਡਿਤ ਕਿਰਪਾ ਰਾਮ ਜੀ ਸ਼੍ਰੀ ਲਗਰ ਤੋਂ ਚੱਲ ਕੇ ਆਏ ਸੀਗੇ ਔਰ ਉਹਨੇ ਆ ਕੇ ਗੁਰੂ ਸਾਹਿਬਾਨ ਅੱਗੇ ਫਰਿਆਦ ਕੀਤੀ ਸੀ ਕਿ ਸਾਡਾ ਧਰਮ ਸੰਕਟ ਦੇ ਵਿੱਚ ਆ ਔਰ ਗੁਰੂ ਸਾਹਿਬਾਨ ਨੇ ਦਿੱਲੀ ਦੇ ਚਾਰ ਦੇ ਚੌਂਕ ਜਾ ਕੇ ਸ਼ਹਾਦਤ ਦਿੱਤੀ ਸੀ ਔਰ ਧਰਮ ਨੂੰ ਬਚਾਇਆ ਸੀ ਧਰਮ ਦੀ ਰੱਖਿਆ ਕੀਤੀ ਸੀ ਮੈਂ ਸਮਝਦਾ ਅੱਜ ਦੇਸ਼ ਦੇ ਸ਼ਾਸਕ ਦੇਸ਼ ਦੇ ਉੱਤੇ ਕਾਬਦ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਉਹੀ ਰੂਹ ਆ ਆਪਣੀ ਉਸੇ ਤਰੀਕੇ ਜਿਵੇਂ ਹਿਟਲਰ ਦੁਨੀਆ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਸੀਗਾ ਉਸੇ ਤਰੀਕੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਤੇ ਕਬਜ਼ਾ ਕਰ ਰਹੀ ਆ ਲੋਕਤੰਤਰ ਨਹੀਂ ਰਹੀ ਲੋਕਤੰਤਰ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਦੇ ਰਹੀ ਧੱਕੇ ਦੇ ਰਹੀ ਧੋਖੇ ਦੇ ਰਹੀ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਇੱਕ ਚੀਜ਼ 131 ਬੀ ਸੌ ਜਿਹੜੀ ਚੰਡੀਗੜ੍ਹ ਦਾ ਯੂਟੀ ਦਾ ਸਟੇਟਸ ਆ ਜਿਹਦੇ ਉੱਤੇ ਪੰਜਾਬ ਦਾ ਬਹੁਤ ਵੱਡਾ ਕਲੇਮ ਆ ਬਹੁਤ ਲੰਬੇ ਆਸੇ ਤੋਂ ਇਹ ਜਿਹੜਾ ਮੈਟਰ ਆ ਉਹ ਕੇਂਦਰ ਸਰਕਾਰ ਕੋਲੇ ਪੈਂਡਿੰਗ ਪਿਆਗਾ ਕੋਈ ਵੀ ਸੈਂਟਰ ਦੀ ਪਾਰਟੀ ਚਾ ਉਹ ਕਾਂਗਰਸ ਪਾਰਟੀ ਆਈ ਹੋਵੇ ਚਾਹ ਕਰ ਲੀਦਰ ਬੀਜੇਪੀ ਦੀ ਸੈਂਟਰ ਦੀ ਸਾਂਝੀ ਸਰਕਾਰ ਹੋਵੇ ਜਾਂ ਹੁਣ ਐਨਡੀਏ ਦੀ ਸਰਕਾਰ ਹੋਵੇ ਉਹ ਪੰਜਾਬ ਨੂੰ ਦੇਣ ਦੀ ਬਜਾਏ ਵੱਡਾ ਹਮਲਾ ਕੀਤਾਗਾ ਜਿਹੜਾ ਬਿਚਨਸਾਰਿਆ ਜਿਹੜਾ ਅਗਲਾ ਸੈਸ਼ਨ ਆ ਰਿਹਾ ਉਹ ਸੈਸ਼ਨ ਦੇ ਅੰਦਰ ਚੰਡੀਗੜ੍ਹ ਦਾ ਪ੍ਰੈਜੈਂਟ ਸਟੇਟ ਸਾ ਉਹਨੂੰ ਖਤਮ ਕਰਨ ਦੀ ਚਾਲ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ ਪੰਜਾਬ ਵੀ ਅੱਖ ਨੂੰ ਮਾਰ ਰਹੀ ਆ ਪੰਜਾਬ ਦੇ ਅਣਖੀਲੇ ਖੂਨ ਨੂੰ ਬੰਗਾਰ ਰਹੀ ਆ ਹਮੇਸ਼ਾ ਪੰਜਾਬ ਦੇ ਐਸੇ ਧੜਬੀਆਂ ਦਾ ਮੂੰਹ ਤੋੜ ਜਵਾਬ ਦਿੱਤਾਗਾ ਇਹ ਪੰਜਾਬ ਦੀ ਹਿਸਟਰੀ ਰਹੀ ਆ ਪੰਜਾਬੀਆਂ ਦੀ ਹਿਸਟਰੀ ਰਹੀ ਆ ਜਿਹਨੇ ਕਰੇ ਪੰਜਾਬ ਤੇ ਹਮਲਾ ਕੀਤਾ ਉਹਨਾਂ ਧੜਬੀਆਂ ਨੂੰ ਮੂੰਹ ਤੇ ਖਾਣੀ ਪਈ ਆ ਅੱਜ ਉਸੇ ਤਰੀਕੇ ਭਾਜਪੀ ਜਿਹੜੀ ਆ ਇੱਕ ਧੜਬੀਆਂ ਦੇ ਰੂਪ ਦੇ ਅੰਦਰ ਇੱਕ ਜ਼ਾਲਮਾਂ ਦੇ ਰੂਪ ਦੇ ਅੰਦਰ ਪੰਜਾਬ ਨੂੰ ਹਰ ਪੱਖੋਂ ਖਤਮ ਕਰਨਾ ਚਾਹੁੰਦੀ ਆ ਸਾਡੇ ਕੁਦਰਤੀ ਸਾਧਨ ਸਾਡੇ ਪਾਣੀ ਸਾਡੀ ਪੜ੍ਹਾਈ ਐਜੂਕੇਸ਼ਨ ਚੰਡੀਗੜ੍ਹ ਯੂਨੀਵਰਸਿਟੀ 200 ਕਾਲਜ ਉਹਨਾਂ ਦੇ ਕਬਜ਼ਾ ਕਰਨਾ ਚਾਹੁੰਦੀ ਆ ਅੱਜ ਜਿਹੜੀ ਸਾਡੀ ਚੰਡੀਗੜ੍ਹ ਦੇ ਅੰਦਰ ਸਾਡਾ ਕਲੇਮ ਆ ਪੰਜਾਬ ਦਾ ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਸ਼ਹਿਰ ਬਸਿਆ ਸੀਗਾ ਜੋ ਚੰਡੀਗੜ੍ਹ ਸ਼ਹਿਰ ਬਸਿਆ ਸੀਗਾ ਉਸ ਵੇ ਪੰਜਾਬ ਦੇ ਪਿੰਡ ਮੇ ਉਚਾਰੇ ਗਏ ਸੀ ਔਰ ਸਾਡੀ ਰਾਜਧਾਨੀ ਬਣਾਈ ਗਈ ਸੀ ਔਰ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ ਵਿੱਚ ਹਰਿਆਣਾ ਆਪਣੀ ਰਾਜਧਾਨੀ ਬਣਾ ਲੂਗਾ ਔਰ ਪੰਜਾਬ ਨੂੰ ਜਿਹੜਾ ਚੰਡੀਗੜ੍ਹ ਆ ਉਹ ਪੰਜਾਬ ਦੀ ਰਾਜਧਾਨੀ ਬਣੀ ਰਹੂਗੀ ਪਰ ਲੇਕਿਨ ਅਫਸੋਸ ਅੱਜ ਦੇ ਜ਼ਾਲਮ ਸ਼ਾਸਕ ਜਿਹੜੇ ਨੇ ਕਿ ਅੱਜ ਦੇ ਜ਼ਾਲਮ ਰਾਜੇ ਆ ਜ਼ਾਲਮ ਜਿਹੀ ਮੋਦੀ ਸਰਕਾਰ ਆ ਜਿਹਦੇ ਵਿੱਚ ਮੈਨੂੰ ਸਮਝਦਾ ਹਿਟਲਰ ਦੀ ਆਤਮਾ ਆ ਚੁੱਕੀ ਆ ਔਰਮ ਜੇਸ ਦੀ ਆਤਮਾ ਆ ਚੁੱਕੀ ਆ ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ ਔਰ ਉਹ ਵੀ ਉਸ ਸਮੇਂ ਜਦੋਂ ਸਿੱਖਾਂ ਦੇ 300 ਸਾਲਾਂ ਦੀ ਜਿੱਤੀ ਦੇਹਾੜਾ ਮਨਾ ਰਹੇ ਹੋ ਉਹ ਵੀ ਉਸ ਸਮੇਂ ਉਸ ਧਰਤੀ ਦੇ ਉੱਤੇ ਜਿਹੜੀ ਧਰਤੀ ਦੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਲੱਖਾਂ ਹੀ ਕੁਰਬਾਨੀਆਂ ਦੇ ਕੇ ਦੇਸ਼ ਦੀ ਏਕਤਾ ਤੇ ਖਣਦਾਨ ਨੂੰ ਕਾਇਮ ਰੱਖਿਆ ਪਰ ਲੇਕਿਨ ਪੰਜਾਬ ਦੇ ਲੋਕ ਇਕੱਠ ਨੇ ਇੱਕ ਮੁੱਟ ਨੇ ਭਾਰਤੀ ਜਨਤਾ ਪਾਰਟੀ ਨੂੰ ਸਿੱਧਾ ਠੋਕ ਕੇ ਜਵਾਬ ਦੇ ਮੰਗੇ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਅਸੀਂ ਸਰਕ ਤੋਂ ਲੈ ਕੇ ਸੰਸਦ ਤੱਕ ਹਰ ਨਿੱਲਾ ਵਰਤਾਂਗੇ ਚੰਡੀਗੜ ਜਿਹੜਾ ਪੰਜਾਬ ਦਾ ਰਹੂਗਾ ਜਿਹੜਾ ਵੀ ਚੰਡੀਗੜ ਵੱਲ ਅੱਖ ਕਰੂਗਾ ਜਿਹੜਾ ਵੀ ਪੰਜਾਬ ਪੰਜਾਬ ਦੀ ਰਾਜਧਾਨੀ ਚੰਡੀਗੜ ਦੇਖੂਗਾ ਬਿਲਕੁਲ ਉਹਨੂੰ ਠੋਕਮਾ ਮੂੰਹ ਤੋੜ ਜਵਾਬ ਪੰਜਾਬ ਦਾ ਹਰ ਇੱਕ ਨਾਗਰਿਕ ਆਮ ਆਪੀ ਪਾਰਟੀ ਪੰਜਾਬ ਸਰਕਾਰ ਜਿਉਂ ਵੀ ਬਿਲਕੁਲ ਚੰਡੀਗੜ੍ਹ ਤੇ ਕਬਜ਼ਾ ਨਹੀਂ ਦੇ ਮੰਗੇ ਅਸੀਂ ਬਾਰ ਬਾਰ ਦਰਵਾਣੇ ਆ ਭਾਰਤ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਦੇ ਜਿੰਨੇ ਮਰਜ਼ੀ ਤਾਕਤ ਦਿਖਾ ਦੇ ਪਰ ਲੇਕਿਨ ਇਹ ਜਿਹੜੀ ਪੰਜਾਬ ਦੇ ਅਣਖੀਲੇ ਲੋਕਾਂ ਨੂੰ ਬੰਗਾਰ ਆ ਇਹ ਬੰਗਾਰ ਜਿਹੜੀ ਆ ਮੂੰਹ ਤੋੜ ਕੇ ਬਵਾਕਦੀ ਆ ਪਹਿਲਾਂ ਵੀ ਪਹਿਲਾਂ ਵੀ ਜਦੋਂ ਵੀ ਧਰਮੀਆਂ ਨੇ ਪੰਜਾਬ ਪੜ ਦੇਖਿਆ ਜਦੋਂ ਚਾਹੇ ਕਾਂਗਰਸ ਪਾਰਟੀ ਨੇ ਪੰਜਾਬ ਤੇ ਹਮਲੇ ਕੀਤੇ ਸਾਰੇ ਜਾਣਦੇ ਨੇ ਕਿ ਇਤਿਹਾਸ ਆ ਉਸੇ ਤਰੀਕੇ ਦਾ ਡਿਜ਼ਾਈਨ ਉਸੇ ਤਰੀਕੇ ਦੇ ਤੌਰ ਤਰੀਕੇ ਜਿਹੜੇ ਨੇ ਕਿ ਅੱਜ ਭਾਰਤ ਜਨਤਾ ਪਾਰਟੀ ਕਰ ਰਹੀ ਆ ਪੰਜਾਬ ਦੇ ਅੰਦਰ ਖੂਨ ਦੀ ਖੋਲੀ ਭਾਰਤ ਜਨਤਾ ਪਾਰਟੀ ਖੜਨਾ ਚਾਹੁੰਦੀ ਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪੰਜਾਬ ਦੀ ਖੇਤੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪਰ ਲੇਕਿਨ ਅਸੀਂ ਬੜੀ ਡੰਕੇ ਦੀ ਤੌਰ ਤੇ ਕਹਿੰਦੇ ਆ ਆਮ ਆਦਮੀ ਪਾਰਟੀ ਵੱਲੋਂ ਸਰਰਾ ਭਗਵਾਨ ਸੇ ਮਾਦੀ ਵੱਲੋਂ ਸਾਡੀ ਸਰਕਾਰ ਵੱਲੋਂ ਅਸੀਂ ਡੱਕ ਕੇ ਪੰਜਾਬ ਦੀ ਚੰਡੀਗੜ੍ਹ ਦੀ ਰਾਜਨੀਤੀ ਦੀ ਰਾਖੀ ਕਰਾਂਗੇ ਜਿਹੜਾ ਵੀ ਧੜਵੀ ਬਣ ਕੇ ਇੱਧਰ ਆਇਆ ਉਹ ਲੋਕ ਜਿਸ ਹਰ ਇੱਕ ਜੋਟ ਹੋ ਕੇ ਇੱਕ ਮੁੱਠ ਹੋ ਕੇ ਐਸਾ ਜਵਾਬ ਦੇਵਾਂਗੇ ਕਿ ਉਹਦੀਆਂ ਆਉਣ ਵਾਲੀਆਂ ਸੱਤ ਪੁਸ਼ਤਾ ਯਾਦ ਰੱਖਣਗੀਆਂ ਉਹਦੀਆਂ ਆਉਣ ਵਾਲੀਆਂ 10 ਪੀੜੀਆਂ ਯਾਦ ਰੱਖਣਗੀਆਂ ਕਿ ਪੰਜਾਬ ਤੇ ਹਮਲਾ ਕੀਤਾ ਸੀ ਕਿੱਡਾ 파루 ਪਿਆ